ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ। ਤਨ ਰੈਣੀ ਮਨ ਪੁਨਰਪ ਕਰ, ਹਉ ਪਾਂਚੋ ਤਤ ਬਰਾਤੀ। ਰਾਮ ਰਾਇ ਸਿਉ ਭਾਵ ਲੇਹੋ ਲੇਹੂੰ ਆਤਮ ਤੇ ਰੰਗ ਰਾਤੀ। ਗਾਓ ਗਾਉ ਰੀ ਦੁਲਹਨੀਆਂ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਰਹਾਉ। ਨਾਭ ਕਮਲ ਮੈਂ ਬੇਦੀ ਰਚ ਲੈ, ਬ੍ਰਹਮ ਗਿਆਨ ਉਚਾਰਾ। ਰਾਮ ਰਾਏ ਸੋ ਦੁਹਲਾ ਪਾਇਓ, ਅਸ ਬੜ ਭਾਗ ਹਮਾਰਾ। ਸੁਰ ਨਰ ਮੁਨਿ ਜਨ ਕੌਤਿਕਾਏ, ਕੋਟ ਤੇਤੀਸ ਓਜਾਨਾ। ਕਹੇ ਕਬੀਰ ਮੋਹਿ ਵਿਆਹੇ ਚਲੇ ਹੈ, ਪੁਰਖ ਏਕ ਭਗਵਾਨਾ। ਕੀ ਸਮਝਾਉਂਦੇ ਨੇ ਭਗਤ ਜੀ? ਭਗਤ ਜੀ ਆਪਾਂ ਨੂੰ ਪ੍ਰਾਪਤੀ ਬਾਰੇ ਸਮਝਾਉਂਦੇ ਆ, ਕਿਵੇਂ ਪ੍ਰਾਪਤੀ ਕਰਨੀ ਹੈ ਆਪਾਂ, ਕਿਹੜੀ ਅਵਸਥਾ 'ਚ ਜਾ ਕੇ ਆਪਾਂ ਨੂੰ ਕਿਹੜੀ ਪ੍ਰਾਪਤੀ ਹੈ। ਸਾਰੀ ਬਾਣੀ ਅਵਸਥਾ ਦਾ ਬਿਆਨ ਕਰਦੀ ਹੈ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲੱਗੇ। ਸਟੈਪ ਬਾਈ ਸਟੈਪ ਆਪਾਂ ਨੂੰ ਮਿਲਣੇ ਨੇ ਭਾਈ ਪਦਾਰਥ। ਪਹਿਲਾ ਗਿਆਨ, ਦੂਜਾ ਮੁਕਤੀ, ਤੀਜਾ ਨਾਮ, ਚੌਥਾ ਜਨਮ। ਇੱਥੇ ਭਗਤ ਜੀ ਸਮਝਾਉਂਦੇ ਨੇ, ਤਨ ਰੈਣੀ ਮਨ ਪੁਨਰਪ ਕਰਹੁ ਪਾਂਚੋ ਤਤ ਵਰਾਤੀ, ਰਾਮ ਰਾਇ ਸੋ ਭਾਵਰ ਲੇਹੋ ਆਤਮ ਤਿਹ ਰੰਗ ਰਾਤੀ। ਬੁੱਧੀ ਕਹਿ ਲਈਏ, ਸੁਰਤ ਕਹਿ ਲਈਏ, ਜੋਤ ਕਹਿ ਲਈਏ, ਸਮਝਾਉਂਦੀ ਹੈ। ਕਹਿੰਦੀ ਭਾਵਰ ਤੋਂ ਭਾਵ ਫੇਰੇ, ਜਿਵੇਂ ਤਨ ਰੈਣੀ ਮਨ ਪੁਨਰਪ, ਬੁੱਧੀ ਸੂਝਵਾਨ ਹੋ ਗਈ, ਮਨ ਨੂੰ ਵਸ 'ਚ ਕਰ ਲਿਆ। ਗੁਰ ਸ਼ਬਦ ਦੇ ਵਿਚਾਰ ਨਾਲ ਜਦੋਂ ਅਸੀਂ ਵੀ ਜੁੜਾਂਗੇ, ਮਨ ਉਦੋਂ ਬਾਅਦ ਵਸ 'ਚ ਆਉਣਾ ਵਾ। ਜਦੋਂ ਬੁੱਧੀ ਸੂਝਵਾਨ ਹੋ ਜਾਂਦੀ ਹੈ, ਫਿਰ ਮਨ ਦੇ ਕਹੇ 'ਚ ਨਹੀਂ ਲੱਗਦੀ ਹੈਗੀ, ਆਖੇ ਨਹੀਂ ਲੱਗਦੀ, ਐਂ ਕਹਿ ਲਓ, ਫਿਰ ਇਹਨੂੰ ਵਸ 'ਚ ਕਰ ਲੈਂਦੀ ਹੈ। ਜਿਹੜੇ ਪੰਜ ਤੱਤ ਨੇ, ਸਰੀਰ ਹੈ, ਕਹਿੰਦੇ ਜਿਵੇਂ ਇਹ ਸਾਰੇ ਬਰਾਤੀ ਮਿਲ ਲਈ ਆਪਾਂ, ਜਿਵੇਂ ਲਾੜਾ ਵਿਆਹੁਣ ਜਾਂਦਾ ਹੈ ਕੁੜੀ ਨੂੰ, ਇਵੇਂ ਆਤਮਾ ਆਪਦਾ ਜਿਹੜਾ ਹੈਗਾ ਮੂਲ ਰਾਮ ਕਹਿ ਲਈਏ, ਸਤਿਗੁਰ ਕਹਿ ਲਈਏ, ਉਹਦੀ ਪ੍ਰਾਪਤੀ ਖਾਤਰ ਆਈ। ਇੱਕ ਪ੍ਰਮਾਣ ਦੇ ਕੇ ਆਪਾਂ ਨੂੰ ਸਮਝਾਇਆ ਹੋਇਆ, ਇਸ ਜਿਹੀ ਗੱਲ ਕੋਈ ਨਹੀਂ ਹੈਗੀ। ਅਵਸਥਾ ਜਿਵੇਂ ਆਪਾਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਉਹ ਸਮਝਣ ਖਾਤਰ ਇਹ ਸੰਸਾਰੀ ਪ੍ਰਮਾਣ ਨੇ। ਰਾਮ ਰਿਓ ਸੋ ਭਾਵ ਲੇਹੋ ਆਤਮ ਤਹਿ ਰੰਗ ਰਾਤੀ। ਜਿਹਦੀ ਆਤਮਾ ਉਹਦੇ ਰੰਗ 'ਚ ਰੰਗੀ ਜਾਂਦੀ ਹੈ, ਉਹ ਫਿਰ ਕੀ ਕਰਦੀ ਹੈ? ਜਿਹਦੇ ਫੇਰੇ ਹੋ ਜਾਂਦੇ, ਜਿਵੇਂ ਆਪਾਂ ਫੇਰੇ ਲੈਂਦੇ ਨੇ, ਕੁੜੀ ਮੁੰਡੇ ਦੇ ਵਿਆਹ 'ਤੇ, ਉਹ ਕਿਵੇਂ ਨੇ? ਗਾਓ ਗਾਓ ਰੇ ਦੁਲਹੀਆਂ ਮੰਗਲ ਚਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਜਿਵੇਂ ਬਰਾਤ ਦਾ ਦਰਸ਼ਨ ਕਰਦੀਆਂ ਕੁੜੀਆਂ ਇਕੱਠੇ ਹੋ ਕੇ, ਸਭ ਇਹ ਰੰਗ ਤਮਾਸ਼ਾ, ਮਤਲਬ ਖੁਸ਼ੀ ਦਾ ਮੌਕਾ ਹੁੰਦਾ। ਉਹ ਅਵਸਥਾ ਵਾ ਜਦੋਂ ਕਿਸੇ ਦੇ ਅੰਦਰ ਇਹ ਪ੍ਰਾਪਤ ਹੁੰਦੀ ਹੈ। ਗਾਓ ਰੇ ਗਾਓ ਰੇ ਦੁਲਹਨੀਆਂ, ਸਾਰਿਆਂ ਨੇ ਉੱਥੇ ਜਾਣਾ, ਸਭ ਨੇ ਸਹੁਰੇ ਬੰਝਣਾ, ਸਭ ਮੁਕਲਾਵਣ ਹਾਰ। ਇਹ ਪ੍ਰਮਾਣ ਨੇ ਸੰਸਾਰੀ ਭਾਈ। ਰਹਾਉ। ਨਾਭ ਕਮਲ ਮੈਂ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ, ਰਾਮ ਰਾਏ ਸੋ ਦੂਲ੍ਹਾ ਪਾਇਓ ਅਸਬੜ ਭਾਗ ਹਮਾਰਾ। ਵੱਡੇ ਭਾਗਾਂ ਵਾਲੇ ਜਿਵੇਂ ਆਪਾਂ ਕਾਰਜ ਕਰਦੇ ਹਾਂ ਸੰਸਾਰ ਵੀ ਬੜੀਆਂ ਖੁਸ਼ੀਆਂ ਹੁੰਦੀਆਂ, ਵਧਾਈਆਂ ਦਿੰਦੇ ਹਾਂ ਇੱਕ ਦੂਜੇ ਨੂੰ। ਨਾਭ ਕਮਲ ਨਾੜੂਆ ਦਸਵਾਂ ਦਵਾਰ ਜਨਮ ਤੋਂ ਬਾਅਦ ਉਹ ਕੱਟਿਆ ਜਾਂਦਾ ਹੈ। ਉੱਥੇ ਜਿਹੜਾ ਹੈਗਾ ਉਹ ਵਿਧੀ ਹੈ, ਉੱਥੋਂ ਆਪਾਂ ਨੂੰ ਇਹ ਆਉਂਦਾ ਵਾ ਸਾਰਾ ਕੁਛ। ਉਹੀ ਨਾਭ ਕਮਲ ਹੈ। ਕਮਲ ਉੱਪਰ ਹੁੰਦਾ ਜਿਵੇਂ ਫੁੱਲ ਖਿੜਿਆ ਪਾਣੀ ਥੱਲੇ, ਇਵੇਂ ਹਿਰਦਾ। ਉੱਥੇ ਬ੍ਰਹਮ ਗਿਆਨ ਉਚਾਰਨ ਹੁੰਦਾ ਹੈ। ਜਿਹੜੀ ਆਤਮਾ ਨੂੰ ਇਹ ਪ੍ਰਾਪਤੀ ਹੁੰਦੀ ਹੈ ਉਹ ਉਚਾਰਦੇ ਨੇ। ਉਹ ਕੌਣ ਨੇ? ਉਹ ਗੁਰੂ ਭਗਤ ਸਾਹਿਬ। ਅੱਜ ਆਪਣੇ ਕੋਲ ਰੱਬੀ ਬਾਣੀ ਉਹਨਾਂ ਦੀ ਪ੍ਰਗਟ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ। ਇਹਨੂੰ ਸਮਝਣ ਦੀ ਲੋੜ ਆ ਭਾਈ। ਰਾਮ ਰਾਏ ਸੋ ਦੂਲ੍ਹਾ ਪਾਇਓ ਉਸ ਬੜ ਭਾਗ ਹਮਾਰਾ। ਵੱਡੇ ਭਾਗਾਂ ਵਾਲੀ ਹੈ। ਸੁਰਤ ਜੋਤ ਬੁੱਧੀ ਕਹਿ ਲਈਏ, ਸੀਤਾ ਆਪਦੇ ਰਾਮ ਨੂੰ ਮਿਲ ਜਾਂਦੀ ਹੈ। ਅੱਗੇ ਕੀ ਸਮਝਾਉਂਦੇ? ਜਿਵੇਂ ਬਰਾਤ ਦੇ ਵਿੱਚ ਇਕੱਠ ਹੁੰਦਾ, ਸੁਰ ਨਰ ਮੁਨਿ ਜਨ ਕੌਤਕ ਆਏ ਕੋਟ ਤੇਤੀ ਸੌ ਜਾਨਾ। ਸੁਰ ਨਰ ਜਿਵੇਂ ਵਿਆਹ ਦੇ ਵਿੱਚ ਜਾਨੀ ਹੁੰਦੇ ਨੇ, ਇਹਨੂੰ ਸਮਝਣ ਦੀ ਲੋੜ ਹੈ ਭਾਈ। ਉਹਨਾਂ ਦਾ ਤਾਂ ਖਾਣ ਪੀਣ ਤੇ ਹੀ ਮਤਲਬ ਹੁੰਦਾ, ਵਿਆਹੁਣ ਵਾਲੇ ਔਰ ਲਿਜਾਣ ਵਾਲੇ ਤਾਂ ਹੋਰ ਹੀ ਨੇ। ਇਹਨੂੰ ਸਮਝਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ। ਬਾਣੀ ਸਾਨੂੰ ਸੰਸਾਰੀ ਪ੍ਰਮਾਣ ਦੇ ਦੇ ਕੇ ਸਮਝਾਉਂਦੀ ਹੈ। ਸੁਰ ਨਰ ਮੁਨਿ ਜਨ ਕੌਤਕ ਆਏ, ਕੌਤਕ ਹੈ ਭਾਈ ਇਹ ਸੰਸਾਰ, ਇਹਨੂੰ ਸਮਝਣ ਦੀ ਲੋੜ ਹੈ। ਕੋਟ ਤੇਤੀਸ ਉਜਾਨਾ, ਤੇਤੀ ਕਰੋੜ ਦੇਵਤੇ ਕਹਿੰਦੇ ਨੇ। ਕਿੱਥੇ ਨੇ ਭਾਈ ਉਹ ਸਾਰੇ? ਉਹ ਕੀ ਅਵਸਥਾ ਦੇ ਨਾਂ ਨੇ? ਕਹੇ ਕਬੀਰ ਮੋਹਿ ਵਿਆਹ ਚੱਲੇ ਹੈ ਪੁਰਖ ਏਕ ਭਗਵਾਨ। ਫਿਰ ਪੁਰਖ ਕਿਹੜਾ ਹੋਇਆ ਭਾਈ? ਸ਼ਬਦ ਗੁਰੂ, ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ। ਆਪਾਂ ਵੀ ਤਾਂ ਭਾਈ ਇਹ ਦੁੱਲਾ ਪਾਉਣਾ, ਆਪਾਂ ਵੀ ਤੇ ਪ੍ਰਾਪਤੀ ਕਰਨੀ। ਜਿਵੇਂ ਸੰਸਾਰ ਦਾ ਪ੍ਰਮਾਣ ਦੇ ਕੇ ਆਪਾਂ ਨੂੰ ਭਗਤ ਜੀ ਨੇ ਸਮਝਾਇਆ ਕਿਵੇਂ ਵਿਆਹ ਦੇ ਵਿੱਚ ਖਾਂਦੇ ਪੀਂਦੇ ਨੱਚਦੇ ਹੱਸਦੇ ਖੇਲਦੇ ਨੇ, ਇਵੇਂ ਇਹ ਧਰਮ ਦੀ ਦੁਨੀਆ ਦਾ ਮਾਰਗ ਹੈ। ਇਹ ਸਾਰੇ ਫਿਰ ਜਿਹੜੇ ਸੁਰ ਨਰ ਮੁਨਿ ਜਨ ਹੁੰਦੇ ਨੇ, ਇਹ ਕੌਤਕ ਵਾਲੀ ਖੇਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਜਿਵੇਂ ਆਪਾਂ ਬਰਾਤ ਦੇ ਵਿੱਚ ਜਾਂਦੇ ਹਾਂ, ਆਪਾਂ ਨੂੰ ਕੀ ਮਤਲਬ ਹੁੰਦਾ ਹੈ? ਖਾਣ ਪੀਣ ਤੇ ਹੀ ਹੁੰਦਾ ਹੈ। ਜਵਾਬਦਾਰੀ ਕਿਹਦੀ ਹੁੰਦੀ ਹੈ? ਬੋਝ ਕੀਹਤੇ ਹੁੰਦਾ ਹੈ? ਜਿਹੜੇ ਮੇਨ ਪਰਿਵਾਰ ਹੁੰਦੇ ਆ, ਲਾੜੇ ਦਾ ਪਿਓ, ਲਾੜੇ ਦੇ ਮਾਂ ਬਾਪ, ਕੁੜੀ ਦੇ ਮਾਂ ਬਾਪ, ਭੈਣ ਭਾਈ। ਇਹਨਾਂ ਨੂੰ ਸਮਝਣ ਦੀ ਲੋੜ ਹੈ ਭਾਈ। ਇਹ ਸੰਸਾਰੀ ਪ੍ਰਮਾਣ ਦੇ ਦੇ ਕੇ ਬਾਣੀ ਆਪਾਂ ਨੂੰ ਸਮਝਾਉਂਦੀ ਹੈ। ਇਹ ਧਰਮ ਦੀ ਦੁਨੀਆ ਦੀ ਅਵਸਥਾ ਬਾਰੇ ਭਗਤ ਜੀ ਸਮਝਾਉਂਦੇ ਹੈ। ਉਹ ਫਿਰ ਆਤਮਾ ਜਿਹੜੀਆਂ ਸੁਰਤ ਸ਼ਬਦ ਨਾਲ ਜੁੜ ਜਾਂਦੀਆਂ ਨੇ, ਉਹ ਇੱਥੋਂ ਪਾਰ ਨਿਕਲ ਜਾਂਦੇ ਨੇ। ਪਾਰ ਉਪਾਰ ਪ੍ਰੀਤਮ ਗੁਰ ਸ਼ਬਦ ਲੰਘਾਵੇ। ਇਹ ਗੁਰ ਸ਼ਬਦ ਦਾ ਗਿਆਨ ਸਾਨੂੰ ਮਾਇਆ ਪਾਰ ਕਰਾ ਦਿੰਦਾ। ਆਪਾਂ ਵੀ ਤਾਂ ਪਾਰ ਕਰਨੀ ਆ ਭਾਈ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਗੁਰ ਸ਼ਬਦ ਤੋਂ ਬਿਨਾਂ ਗਿਆਨ ਨਹੀਂ ਹੋਣਾ, ਗਿਆਨ ਤੋਂ ਬਿਨਾਂ ਮਨ ਨੇ ਨਹੀਂ ਟਿਕਣਾ, ਮਨ ਟਿਕੇ ਤੋਂ ਬਿਨਾਂ ਕਾਲ ਨੇ ਨਹੀਂ ਛੱਡਣਾ। ਫਿਰ ਕਿਵੇਂ ਇਹ ਪ੍ਰਾਪਤੀ ਹੋਊਗੀ? ਇਹ ਵਿਚਾਰਧਾਰਾ ਨਾਲ ਜੁੜ ਕੇ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਸਾਡਾ ਵੀ ਸੰਸਾਰ 'ਤੇ ਆਉਣਾ ਸਫਲ ਹੋਵੇ, ਅਸੀਂ ਵੀ ਵੱਡੇ ਭਾਗਾਂ ਵਾਲੇ ਹੋਈਏ ਆਤਮਾ ਕਰਕੇ, ਸੰਸਾਰ ਕਰਕੇ ਨਹੀਂ। ਸੰਸਾਰ ਦੇ ਵਿੱਚ ਤਾਂ ਲੋਕ ਵੱਡਾ ਕਿਹਨੂੰ ਕਹਿੰਦੇ ਆ? ਜਿਹਦੀ ਸੰਪਤ ਜ਼ਿਆਦਾ ਹੋਵੇ, ਲੋਕ ਮੰਨਦੇ ਹੋਣ। ਨਹੀਂ ਭਾਈ, ਵੱਡੇ ਭਾਗ ਤਾਂ ਉਹ ਹੈ ਜਿਹੜੇ ਮੁਕਤ ਹੋ ਕੇ ਆਪਦੇ ਘਰ ਚਲੇ ਜਾਂਦੇ ਨੇ। ਭਗਤ ਕਬੀਰ ਜੀ ਸਮਝਾਉਂਦੇ ਨੇ, ਉਜਲ ਪਹਿਰੇ ਕਾਪਰੇ ਪਾਨ ਸੁਪਾਰੀ ਖਾਏ, ਏਕਸ ਹਰ ਕੇ ਨਾਮ ਬਿਨ ਬਾਂਧੇ ਜੰਪਰ ਜਾਏ। ਭਗਤ ਜੀ ਕਹਿੰਦੇ ਸਾਰਿਆਂ ਨੂੰ ਜੰਮ ਬੰਨ੍ਹ ਕੇ ਲੈ ਜਾਂਦੇ ਨੇ ਭਾਈ। ਮਹਿੰਗੇ ਮਹਿੰਗੇ ਵਸਤਰ, ਉੱਚੇ ਰਾਜ ਪਾਟ, ਸੰਸਾਰ ਦੀਆਂ ਵਡਿਆਈਆਂ ਫਿਰ ਕਿਸ ਕੰਮ ਆਈਆਂ ਭਾਈ? ਉਹ ਬੰਨ੍ਹ ਕੇ ਤਾਂ ਜੰਮ ਲਿਜਾਂਦੇ ਨੇ। ਆਪਾਂ ਇਹ ਗਲਤੀ ਨਹੀਂ ਕਰਨੀ ਹੈਗੀ। ਉਹ ਉਹਨਾਂ ਦਾ ਜੀਵਨ ਹੈ, ਉਹਨਾਂ ਨੇ ਜਵਾਬ ਦੇਣਾ, ਆਪਾਂ ਨੂੰ ਆਪਣਾ ਜਵਾਬ ਦੇਣਾ ਪੈਣਾ। ਜਿਵੇਂ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਪੇਪਰ ਦਾ ਟਾਈਮ ਹੁੰਦਾ, ਸਾਰੇ ਸਾਲ ਦੀ ਕਮਾਈ ਜਿੰਨੀ ਉਹ ਪੜ੍ਹੀ ਹੁੰਦੀ ਹੈ ਉਹਨਾਂ ਨੇ, ਫਿਰ ਉਹ ਪੇਪਰਾਂ 'ਚ ਲਿਖਦੇ ਨੇ। ਸਮਾਂ ਹੁੰਦਾ, ਪੇਪਰ ਫੜਿਆ ਜਾਂਦਾ, ਜੋ ਲਿਖ ਦਿੰਦੇ ਨੇ, ਕੋਈ ਪਾਸ ਕੋਈ ਫੇਲ। ਪਿਛਲਾ ਸ਼ਬਦ ਵੀ ਆਪਾਂ ਵਿਚਾਰਿਆ, ਬਾਜੀਗਰ ਸੰਸਾਰ ਕਬੀਰਾ ਚੇਤ ਢਾਲ ਪਾਸਾ। ਇਹ ਬਾਜੀ ਉਲਟੀ ਨਾ ਪੈ ਜੇ ਆਪਣੀ ਕਿਤੇ, ਸਿੱਧੀ ਪਾਈਏ ਆਪਾਂ, ਗੁਰ ਕੇ ਸਨਮੁਖ ਕੇ ਚੱਲੀਏ, ਆਪਣਾ ਸੰਸਾਰ 'ਤੇ ਆਉਣਾ ਸਫਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।